ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਮਨ ਲਾ ਕੇ ਸੁਣੋ
ਮਨ ਲਾ ਕੇ ਸੁਣੋ
ਅਤੇ ਉਸ ਦੇ ਸਾਰੇ ਹੁਕਮਾਂ ਦੀ
ਕਿਹੜੇ ਹੁਕਮ? ਸਾਰੇ, ਇੱਕ ਨਹੀਂ, ਦੋ ਨਹੀਂ, ਸਾਰੇ ਹੁਕਮ। ਤੇ ਸਾਰੇ ਹੁਕਮ ਇੱਕ ਗੱਲ ਦੇ ਵਿੱਚ ਆਉਂਦੇ ਹੋ। ਕਿਹੜੀ ਗੱਲ ਦੇ ਵਿੱਚ ਆਉਂਦੇ ਆ? ਆਗਿਆ। ਕਿ ਜੇ ਤੁਸੀਂ ਪਰਮੇਸ਼ਰ ਦੇ ਸਾਰੇ ਹੁਕਮਾਂ ਦੀ ਪਾਲਣਾ ਕਰੋ ਤੇ ਪਰਮੇਸ਼ਵਰ ਤੁਹਾਡੇ ਲਈ ਆਸ਼ੀਸ਼ਾਂ ਦੇਵੇਗਾ, ਬਰਕਤਾਂ ਦੇਵੇਗਾ, ਪਰ ਆਗਿਆਕਾਰ ਹੋ ਜਾਓ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਪਰਮੇਸ਼ਵਰ ਇਸਰਾਈਲੀਆਂ ਦੇ ਲਈ ਆਗਿਆਕਾਰ ਨੂੰ ਭਰਪੂਰ ਬਰਕਤ ਦਿੰਦਾ ਹੈ। ਜਿਹੜੇ ਲੋਕ ਆਗਿਆਕਾਰ ਹੁੰਦੇ ਆ, ਪਰਮੇਸ਼ਰ ਦੇ ਹੁਕਮਾਂ ਨੂੰ ਮੰਨਦੇ ਆ, ਪਰਮੇਸ਼ਰ ਉਹਨਾਂ ਨੂੰ ਭਰਪੂਰ ਜੀਵਨ ਦੇਣ ਦੇ ਲਈ ਤਿਆਰ ਹੈ। ਉਹ ਖੜਾ ਹੈ। ਜੇ ਚਰਚ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਪਰਮੇਸ਼ਰ ਦੀ ਆਸ਼ੀਸ਼ਾਂ ਨੂੰ ਲਵੋ, ਆਓ ਤੇ ਬੋਲੋ, ਪ੍ਰਭੂ, ਮੈਂ ਤੇਰਾ ਆਗਿਆਕਾਰ ਹੋਣਾ ਚਾਹੁੰਦਾ ਹਾਂ, ਮੈਂ ਤੇਰੇ ਬਚਨ ਦੇ ਮੁਤਾਬਕ ਚੱਲਣਾ ਚਾਹੁੰਦਾ ਹਾਂ, ਮੈਂ ਤੇਰੇ ਕਹੇ ਦੇ ਅਨੁਸਾਰ ਚੱਲਣਾ ਚਾਹੁੰਦਾ ਹਾਂ। ਪਰਮੇਸ਼ਰ, ਮੈਂ ਤੈਨੂੰ ਫੋਲੋ ਕਰਨਾ ਚਾਹੁੰਦਾ ਹਾਂ। ਆਗਿਆਕਾਰੀ ਕਰਨੀ ਸਟਾਰਟ ਕਰੋ, ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਚ ਉੱਚਾ ਕਰਕੇ ਖੜਾ ਦੇਗਾ। ਆਗਿਆਕਾਰ ਹੋ ਜਾਓ। ਮੈਂ ਵਿਸ਼ਵਾਸ ਕਰਦਾ ਹਾਂ, ਤੁਹਾਡੇ ਦੁਸ਼ਮਣ ਤੁਹਾਡਾ ਮੂੰਹ ਦੇਖ ਕੇ ਪਰੇ ਹੋ ਜਾਇਆ ਕਰਨਗੇ ਇਸ ਨਾਮ ਦੇ ਵਿੱਚ। ਯਹੋਵਾ ਤੁਹਾਨੂੰ ਆਪਣੇ ਲਈ ਪਵਿੱਤਰ ਲੋਕਾਂ ਵਜੋਂ ਸਥਾਪਿਤ ਕਰ ਦੇਗਾ। ਯਹੋਵਾ ਤੁਹਾਨੂੰ ਫਿਰ ਸਿਰ ਬਣਾਏਗਾ, ਪੂਛ। ਕਹਿੰਦਾ ਮੈਂ ਤੁਹਾਨੂੰ ਸਿਰ ਬਣਾਵਾਂਗਾ, ਪੂਛ ਨਹੀਂ। ਤੁਹਾਨੂੰ ਲੈਣ ਵਾਲਾ ਨਹੀਂ। ਉੱਚੀ ਆਵਾਜ਼ ਬੋਲੋ, ਮੈਂ ਤੁਹਾਨੂੰ। ਉੱਚੀ ਆਵਾਜ਼ ਆਮੀਨ ਬੋਲਦੇ ਹੋਏ।